ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁੱਢੇ ਨਾਲੇ ਦੀ ਗੱਲ ਚੱਲ ਰਹੀ ਹੈ, ਮੀਡੀਆ ਦੇ ਵਿੱਚ ਬਹੁਤ ਵੱਡੀ ਚਰਚਾ ਛਿੜੀ ਹੋਈ ਹੈ। ਕੱਲ੍ਹ ਲੱਖੇ ਸਿਧਾਣੇ ਨੂੰ ਗ੍ਰਿਫਤਾਰ ਕੀਤਾ ਗਿਆ, ਪੁਲਿਸ ਨੇ ਅਰੈਸਟ ਕਰ ਲਿਆ ਸੀ। ਬੜੇ ਡਰਾਮੇ ਹੋਏ, ਉਧਰੋਂ ਅਮਿਤੋਜ ਮਾਨ, ਬੜੇ ਮੀਡੀਆ ਵਾਲੇ, ਇਹ ਪੰਜਾਬ ਦੇ ਦੋ ਬੱਬਰ ਸ਼ੇਰ ਨੇ, ਇਹੋ ਜਿਹੇ ਡਾਇਲੋਗ ਬੋਲੇ ਗਏ। ਪਰ ਮੈਂ ਇੱਕ ਬੇਨਤੀ ਕਰਨੀ ਹੈ, ਜੇ ਫੈਕਟਰੀ ਮਾਲਕਾਂ ਦੇ ਨਾਲ ਜਾਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਮੀਟਿੰਗ ਹੋਈ ਹੈ ਤਾਂ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ। ਪੰਜਾਬ ਦੇ ਖਰਾਬ ਪਾਣੀ ਦੀ ਗੱਲ ਕਰਨੀ, ਪਾਣੀ ਦੇ ਮੁੱਦੇ ਤੇ ਗੱਲ ਕਰਨੀ ਵਧੀਆ ਗੱਲ ਹੈ। ਪਰ ਕਿਤੇ ਨਾ ਕਿਤੇ ਅਮਿਤੋਜ ਮਾਨ ਤੇ ਲੱਖੇ ਸਿਧਾਣੇ ਤੇ ਸ਼ੱਕ ਦੀ ਸੂਈ ਜਾਂਦੀ ਹੈ, ਕਿਉਂਕਿ ਇਹ ਬੰਦੇ ਬਲੈਕਮੇਲਰ ਨੇ। ਜਿਹੜੀਆਂ ਕਨਸੋਹਾਂ ਮਿਲੀਆਂ ਨੇ, ਉਹ ਇਹ ਨੇ ਕਿ ਜਿਹੜੇ ਫੈਕਟਰੀਆਂ ਦੇ ਮਾਲਕ ਨੇ, ਉਹਨਾਂ ਦੇ ਨਾਲ ਇਹਨਾਂ ਨੇ ਸਮਝੌਤਾ ਕੀਤਾ ਕਰੋੜਾਂ ਰੁਪਈਆ ਲੈ ਕੇ। ਹੁਣ ਕਹਿੰਦੇ 5 ਦਿਨ ਦਿੱਤੇ ਨੇ, ਜੇ 5 ਦਿਨ ਦੇ ਵਿੱਚ ਕੋਈ ਹੱਲ ਹੋਇਆ ਠੀਕ ਹੈ, ਨਹੀਂ ਦੁਬਾਰਾ ਧਰਨਾ ਲਾਵਾਂਗੇ। ਇਹਦਾ ਮਤਲਬ ਕੀ ਹੈ ਕਿ ਜਿਹੜੇ ਲੋਕ ਨੇ ਉਹ ਦੁਬਾਰਾ ਦੁਬਾਰਾ ਇਕੱਠੇ ਨਹੀਂ ਹੁੰਦੇ ਹੁੰਦੇ। ਇੱਕ ਵਾਰੀ ਜਦੋਂ ਤੰਦੂਰ ਤਪਿਆ ਹੁੰਦਾ ਹੈ ਨਾ, ਹਰੇਕ ਬੰਦਾ ਰੋਟੀਆਂ ਲਾਹੁਣ ਦੀ ਕੋਸ਼ਿਸ਼ ਕਰਦਾ ਹੈ। ਤੇ ਬੜੇ ਲੋਕ, ਭਾਵੇਂ ਜਥੇਬੰਦੀਆਂ ਵਾਲੇ ਬੰਦੇ ਹੋਣ, ਭਾਵੇਂ ਸਿੱਖ ਜਥੇਬੰਦੀਆਂ ਵਾਲੇ ਹੋਣ ਜਾਂ ਹੋਰ ਕਈ ਜਿਹੜੇ ਪੰਜਾਬ ਦੇ ਸਮਾਜ ਸੇਵੀ ਨੇ, ਉਹ ਵੀ ਗਏ। ਪਰ ਕਿਤੇ ਨਾ ਕਿਤੇ ਜਿਹੜੇ ਸ਼ੱਕ ਦੀ ਸੂਈ ਹੈ ਨਾ, ਇਹ ਬਲੈਕਮੇਲਰਾਂ ਤੇ ਜ਼ਰੂਰ ਜਾਂਦੀ ਹੈ। ਇੱਥੋਂ ਤੱਕ ਲੋਕ ਕਹਿ ਰਹੇ ਨੇ ਕਿ ਕਰੋੜਾਂ ਰੁਪਈਆਂ ਦੇ ਵਿੱਚ ਸਮਝੌਤਾ ਹੋ ਗਿਆ, ਬੈਗਾਂ ਦੇ ਬੈਗ ਰੁਪਈਆਂ ਦੇ ਫੈਕਟਰੀਆਂ ਵਾਲਿਆਂ ਤੋਂ ਲੈ ਲਏ ਤੇ ਹੁਣ ਇਹ ਮੁੱਦਾ ਠੰਡੇ ਬਸਤੇ ਵਿੱਚ ਪਾਇਆ ਜਾਊ। ਇੱਕ ਗੱਲ ਹੋਰ ਧਿਆਨ ਦੇ ਨਾਲ ਸੁਣਿਓ, ਜਿਹੜੇ ਵੀ ਬੰਦੇ ਇਕੱਠ ਕਰਦੇ ਨੇ, ਪੰਜਾਬ ਦਾ ਮੁੱਦਾ ਹੈ, ਪੰਜਾਬੀ ਇਕੱਠੇ ਹੋਣੇ ਚਾਹੀਦੇ ਨੇ, ਸਾਡੀ ਕੌਮ ਇਕੱਠੀ ਹੋਣੀ ਚਾਹੀਦੀ ਹੈ। ਜਿਹੜੀ ਗੱਲ ਮੈਂ ਹੁਣ ਕਹਿਣ ਲੱਗਾ, ਇਹ ਬੜੀ ਕੌੜੀ ਜਿਹੀ ਲੱਗਣੀ ਹੈ। ਕਹਿੰਦੇ ਜੀ 1 ਲੱਖ ਭਈਆ ਇਕੱਠਾ ਹੋ ਗਿਆ, ਟਕਰਾਅ ਹੋਣ ਲੱਗਾ ਸੀ। ਇਹ ਕਿਹਨੇ ਕੀਤਾ? ਫੈਕਟਰੀਆਂ ਵਾਲਿਆਂ ਨੇ ਕੀਤਾ। ਤੁਸੀਂ ਮੈਥੋਂ ਜਿਹੜੀ ਮੈਂ ਗੱਲ ਕਹਿਣੀ ਹੈ, ਇਹ ਕੌੜਾ ਸੱਚ ਹੈ। ਸਾਡੇ ਸਟੂਡੈਂਟ ਬੈਠੇ ਕੈਨੇਡਾ ਦੇ ਵਿੱਚ, ਕੀ ਉਹਨਾਂ ਨੇ ਧਰਨਾ ਨਹੀਂ ਲਾਇਆ? ਕਿਉਂ ਲਾਇਆ ਧਰਨਾ ਉਹਨਾਂ ਨੇ? ਕਿਉਂਕਿ ਉਹ ਕਹਿੰਦੇ ਆ ਕਿ ਸਾਨੂੰ ਕੰਮ ਨਹੀਂ ਮਿਲ ਰਿਹਾ, ਸਾਡੇ ਜਿਹੜੇ ਵਰਕ ਪਰਮਿਟ 2 ਸਾਲ ਬਾਅਦ ਦੁਬਾਰਾ ਇਸ਼ੂ ਹੁੰਦੇ ਨੇ, ਉਹ ਨਹੀਂ ਹੋ ਰਹੇ, ਸਾਨੂੰ ਇਮੀਗ੍ਰੇਸ਼ਨ ਵੱਲੋਂ ਪ੍ਰੋਬਲਮ ਆ ਰਹੀ ਹੈ, ਉਹ ਸਾਡੇ ਮਸਲੇ ਹੱਲ ਕੀਤੇ ਜਾਣ, ਇਸ ਕਰਕੇ ਧਰਨਾ ਲਾਇਆ ਸੀ ਨਾ। ਹੁਣ ਜਿਹੜੇ ਭਈਏ ਪ੍ਰਵਾਸੀ ਮਜ਼ਦੂਰ ਫੈਕਟਰੀਆਂ ਵਿੱਚ ਕੰਮ ਕਰਦੇ ਨੇ, ਜਦੋਂ ਉਹਨਾਂ ਦੇ ਰੁਜ਼ਗਾਰ ਤੇ ਲੱਤ ਵੱਜੂਗੀ, ਅਗਲੇ ਵੀ ਫਿਰ ਇਕੱਠ ਕਰਨਗੇ। ਇੱਕ ਤਾਂ ਅਗਲੇ ਦੀ, ਅਗਲਾ ਵੀ ਆਪਣੇ ਢਿੱਡ ਲਈ ਸਭ ਕੁਝ ਕਰਦਾ ਹੈ। ਅਗਲਾ ਕਹਿੰਦਾ ਸਾਡਾ ਰੁਜ਼ਗਾਰ ਜਾਂਦਾ, ਅਸੀਂ ਵੀ ਖੜਾਂਗੇ।
ਯਾਨੀ ਕਿ ਜਦੋਂ ਤੁਸੀਂ ਮਜ਼ਦੂਰ ਦੇ ਖਿਲਾਫ ਗੱਲ ਕਰਦੇ ਹੋ, ਇੰਡੀਆ ਦਾ, ਭਾਰਤ ਦਾ ਮਜ਼ਦੂਰ ਜਿਹੜਾ, ਜੇ ਤੁਸੀਂ ਉਹਦੇ ਖਿਲਾਫ ਗੱਲ ਕਰੋਗੇ ਨਾ, ਤਾਂ ਇਹ ਮਾਹੌਲ ਤਣਾਅਪੂਰਵਕ ਰਹਿਣਾ ਹੀ ਰਹਿਣਾ, ਇਹਦੇ ਵਿੱਚ ਕੋਈ ਨਿਕਲਣਾ ਨਹੀਂ, ਕੁਝ ਬੈਨੀਫਿਟ ਨਹੀਂ ਹੋਣਾ। ਹਾਂ, ਤੁਸੀਂ ਗੱਲ ਕਰਨੀ ਹੈ, ਜੇ ਗੰਦੇ ਪਾਣੀ ਦੀ ਗੱਲ ਕਰਨੀ ਹੈ, ਬੁੱਢੇ ਨਾਲੇ ਦੀ ਗੱਲ ਕਰਨੀ ਹੈ, ਸਰਕਾਰ ਨੂੰ ਘੇਰ ਕੇ ਗੱਲ ਕਰੋ। ਜੇ ਦਮ ਹੈਗਾ ਤਾਂ ਭਗਵੰਤ ਮਾਨ ਦੀ ਕੋਠੀ ਘੇਰੋ, ਸੀਐਮ ਹਾਊਸ ਘੇਰ ਕੇ ਦੇਖੋ, ਕਿਸੇ ਵੱਡੇ ਲੀਡਰ ਨੂੰ ਚੌਂਕ ਵਿੱਚ ਬਹਾ ਕੇ ਪੁੱਛੋ ਵੀ ਇਹ ਕਿੱਦਾਂ ਹੋ ਰਿਹਾ। ਪਰ ਜਦੋਂ ਲੱਖੇ ਸਿਧਾਣੇ ਵਰਗੇ, ਅਮਿਤੋਜ ਮਾਨ ਵਰਗੇ ਜਾਂ ਕੁਝ ਪੱਤਰਕਾਰ ਨੇ ਜਿਹੜੇ ਕਹਿੰਦੇ ਬੱਬਰ ਸ਼ੇਰ ਨੇ ਪੰਜਾਬ ਦੇ, ਉਦੋਂ ਇਦਾਂ ਲੱਗਦਾ ਹੈ ਕਿ ਇਹਨਾਂ ਲੋਕਾਂ ਨੂੰ ਜਾਣਬੁੱਝ ਕੇ ਉਭਾਰਿਆ ਜਾ ਰਿਹਾ। ਕਿਤੇ ਨਾ ਕਿਤੇ ਰਾਜਨੀਤੀ ਤੌਰ ਤੇ ਇਹ ਜਿਹੜੇ ਪ੍ਰਾਪੋਗੰਡੇ ਨੇ, ਇਹ ਇਸ਼ੂ ਨੇ ਬਣਾਏ ਜਾਂਦੇ ਆ। ਤੇ ਪਰ ਜਿਹੜੀ ਗੱਲਬਾਤ ਨਿਕਲ ਕੇ ਸਾਹਮਣੇ ਆਈ ਹੈ, 5 ਦਿਨ ਦਾ ਭਾਵੇਂ ਟਾਈਮ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਇਹ ਲੱਗਦਾ ਕਿ ਸੌਦਾ ਹੋ ਚੁੱਕਾ ਹੈ, ਫੈਕਟਰੀਆਂ ਵਾਲਿਆਂ ਦੇ ਨਾਲ ਸਮਝੌਤਾ ਹੋ ਚੁੱਕਾ ਹੈ। ਇਹ ਡਾਊਟ ਨਹੀਂ ਹੈਗਾ, ਇਹ ਸੱਚਾਈਆਂ ਨੇ, ਕਿਉਂਕਿ lakhasidhana ਹੋਵੇ, ਅਮਿਤੋਜ ਮਾਨ ਹੋਵੇ, ਇਹਨਾਂ ਤੇ ਐਲੀਗੇਸ਼ਨ ਇਹ ਪਹਿਲਾਂ ਤੋਂ ਲੱਗਦੇ ਆਏ ਆ। ਲੱਖੇ ਤਾਂ ਖਾਸ ਕਰਕੇ ਲੱਗਦੇ ਲੱਗਦੇ ਆ। ਜਿੰਨਾ ਵੀ ਸਟੰਟ ਕੀਤਾ ਗਿਆ ਕੱਲ, ਇਹ ਜਾਣਬੁੱਝ ਕੇ ਕੀਤਾ ਗਿਆ। ਇਹ ਬੇਨਤੀ ਪ੍ਰਵਾਨ ਕਰਿਓ। ਹਾਂ, ਜਦੋਂ ਤੁਸੀਂ ਮੇਰੇ ਤੇ ਕੋਈ ਇਹ ਸਵਾਲ ਖੜਾ ਕਰੋਗੇ, ਉਹ ਤੁਸੀਂ ਜਾਇਜ਼ ਹੋ, ਸਵਾਲ ਤੁਹਾਨੂੰ ਕਰਨੇ ਚਾਹੀਦੇ ਨੇ। ਪਰ ਜੇ ਪਾਣੀ ਦੇ ਮੁੱਦੇ ਦੀ ਗੱਲ ਕਰਦੇ ਹੋ, ਫਿਰ ਕੱਲਾ ਬੁੱਢਾ ਨਾਲਾ ਕਿਉਂ? ਫਿਰ ਕੱਲੀ ਕੋਈ ਫੈਕਟਰੀ ਦੇ ਵਿੱਚ ਬੋਰ ਕੀਤਾ ਕਿਉਂ? ਫਿਰ ਸਮੁੱਚੇ ਪਾਣੀ ਦੀ ਗੱਲ ਕਿਉਂ ਨਹੀਂ ਕਰਦੇ? ਆ ਬਠਿੰਡਾ ਏਰੀਆ ਜਾ ਕੇ ਦੇਖ ਲਓ, ਕੈਂਸਰ ਦੇ ਮਰੀਜ਼ ਸਭ ਤੋਂ ਜ਼ਿਆਦਾ ਨੇ, ਇੱਧਰ ਕਿਉਂ ਨਹੀਂ ਮੂੰਹ ਕਰਦੇ? ਜਿਹੜਾ ਪਾਣੀ ਸਾਡਾ ਧਰਤੀ ਵਿੱਚੋਂ ਮੁੱਕ ਰਿਹਾ ਉਹਦੀ ਕਿਉਂ ਨਹੀਂ ਗੱਲ ਕਰਦੇ? ਬੁੱਢਾ ਨਾਲਾ ਕਿਉਂ ਦੀਂਹਦਾ ਤੁਹਾਨੂੰ? ਫੈਕਟਰੀਆਂ ਕਿਉਂ ਦੀਂਹਦੀਆਂ ਨੇ? ਇਹਦਾ ਮਤਲਬ ਤੁਹਾਨੂੰ ਕਰੋੜਾਂ ਰੁਪਈਆ ਆਉਂਦਾ ਦਿਸਦਾ, ਤਾਂ ਉਧਰ ਨੂੰ ਮੂੰਹ ਕਰਦੇ ਹੋ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।